ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਦਸ ਅਧਿਆਇ ਉਸ ਦੀ ਅਠਾਈ ਆਇਤ ਵਿੱਚ ਲਿਖਿਆ ਹੈ, ਔਰ ਉਹਨਾਂ ਕੋਲੋਂ ਨਾ ਡਰੋ ਜਿਹੜੇ ਦੇਹੀ ਨੂੰ ਮਾਰ ਸੁੱਟਦੇ ਹਨ ਪਰ ਰੂਹ ਨੂੰ ਨਹੀਂ ਮਾਰ ਸਕਦੇ, ਸਗੋਂ ਉਸੇ ਕੋਲੋਂ ਡਰੋ ਜਿਹੜਾ ਦੇਹੀ ਅਤੇ ਰੂਹ ਦੋਹਾਂ ਦਾ ਨਰਕ ਵਿੱਚ ਨਾਸ਼ ਕਰ ਸਕਦਾ ਹੈ। ਨਰਕ ਉਹ ਜਗ੍ਹਾ ਹੈ ਜਿਹੜੀ ਕਿ ਪਰਮੇਸ਼ਰ ਨੇ ਮਨੁੱਖਾਂ ਨੂੰ ਉਹਨਾਂ ਦੇ ਪਾਪਾਂ ਦੇ ਕਾਰਨ ਸਜ਼ਾ ਦੇ ਲਈ ਠਹਿਰਾਈ ਹੋਈ ਹੈ, ਜਿਸ ਦਾ ਜ਼ਿਕਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਇਸ ਵਚਨ ਦੇ ਵਿੱਚ ਕੀਤਾ ਗਿਆ ਹੈ। ਨਰਕ ਦੇ ਬਾਰੇ ਵਿੱਚ ਮੈਂ ਪੰਜ ਸੱਚਾਈਆਂ ਨੂੰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਦੇ ਵਿੱਚੋਂ ਪਹਿਲੀ ਹੈ, ਇਹ ਇੱਕ ਬਦਲਾਵ ਦਾ ਸਥਾਨ ਹੈ। ਇਸ ਧਰਤੀ ਉੱਤੇ ਮਨੁੱਖ ਆਪਣੇ ਪਾਪ ਅਤੇ ਅਪਰਾਧ ਦੇ ਕਾਰਨ ਆਤਮਿਕ ਰੀਤੀ ਦੇ ਨਾਲ ਮਰਿਆ ਹੋਇਆ ਹੈ। ਉਹ ਆਪਣੀ ਇਸ ਦਸ਼ਾ ਦੇ ਵਿੱਚ ਇਸ ਸੰਸਾਰ ਦੇ ਉੱਤੇ ਭੌਤਿਕ ਵਸਤਾਂ ਦਾ ਆਨੰਦ ਲੈਣ ਦੇ ਲਈ ਉਹਨਾਂ ਦੇ ਪਿੱਛੇ ਭੱਜਾ ਰਹਿੰਦਾ ਹੈ। ਉਹ ਆਪਣੀ ਉਸ ਆਤਮਿਕ ਦਸ਼ਾ ਦੀ ਕਿਸੇ ਪ੍ਰਕਾਰ ਦੇ ਨਾਲ ਕੋਈ ਚਿੰਤਾ ਨਹੀਂ ਕਰਦਾ ਹੈ ਅਤੇ ਉਹ ਬੇਖਬਰ ਹੋ ਕੇ ਉਸ ਨਰਕ ਦੀ ਸਜ਼ਾ ਦੇ ਵੱਲ ਨੂੰ ਜਾ ਰਹੇ ਹਨ। ਧਰਤੀ ਉੱਤੇ ਇਹ ਜਿਹੜਾ ਆਨੰਦ ਮਨੁੱਖ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਜਲਦ ਹੀ ਉਸ ਨਰਕ ਦੀ ਸਜ਼ਾ ਦੇ ਰੂਪ ਦੇ ਵਿੱਚ ਬਦਲ ਜਾਵੇਗਾ, ਕਿਉਂਕਿ ਉਹ ਉੱਥੇ ਸਦਾ ਦੇ ਲਈ ਰੋਣਾ ਅਤੇ ਭਿਆਨਕ ਅੱਗ ਹੈ ਜੋ ਕਦੇ ਵੀ ਬੁਝਦੀ ਨਹੀਂ ਹੈ। ਉਸ ਦੇ ਵਿੱਚ ਹਮੇਸ਼ਾ ਇੱਕ ਸਾੜਾ ਲੱਗਾ ਰਹਿੰਦਾ ਹੈ ਅਤੇ ਉੱਥੇ ਹਮੇਸ਼ਾ ਦੰਦਾਂ ਦਾ ਪੀਸਣਾ ਹੋਵੇਗਾ। ਇਸੇ ਹੀ ਨਰਕ ਦੀ ਸਜ਼ਾ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਮਨੁੱਖੀ ਰੂਪ ਦੇ ਵਿੱਚ ਦੇਹਧਾਰੀ ਹੋ ਕੇ ਇਸ ਸੰਸਾਰ ਦੇ ਵਿੱਚ ਆਏ ਅਤੇ ਮਨੁੱਖਾਂ ਦੇ ਪਾਪਾਂ ਦੇ ਭਾਰ ਨੂੰ ਆਪਣੇ ਉੱਪਰ ਲੈ ਕੇ ਉਸ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਅੱਜ ਜੋ ਕੋਈ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਰੱਖਦਾ, ਉਹ ਮੁਕਤੀ ਪਾ ਕੇ ਉਸ ਨਰਕ ਦੀ ਸਜ਼ਾ ਤੋਂ ਬਚ ਜਾਂਦਾ ਹੈ। ਹੁਣ ਉਸ ਦਾ ਟਿਕਾਣਾ ਉਸ ਨਰਕ ਦੇ ਵਿੱਚ ਨਹੀਂ ਹੋਵੇਗਾ, ਸਗੋਂ ਉਸ ਦਾ ਅਸਲ ਟਿਕਾਣਾ ਉਸ ਸਵਰਗ ਦੇ ਵਿੱਚ ਹੋਵੇਗਾ। ਪਿਆਰੋ, ਤੁਸੀਂ ਵੀ ਉਸ ਨਰਕ ਤੋਂ ਬਚ ਕੇ ਸਵਰਗ ਦੇ ਵਿੱਚ ਪ੍ਰਵੇਸ਼ ਕਰ ਸਕੋ। ਅੱਜ ਮੇਰੀ ਤੁਹਾਡੇ ਸਾਰਿਆਂ ਲਈ ਪਰਮੇਸ਼ਰ ਅੱਗੇ ਇਹੀ ਪ੍ਰਾਰਥਨਾ ਹੈ। ਧੰਨਵਾਦ।
ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।